ਨਾਮ ਹੈ ਤੁਹਾਡਾ?
ਮੇਰਾ ਨਾਮ ਵੀਰੇ ਹਰਦੀਪ ਸਿੰਘ ਹੈ ਜੀ।
ਠੀਕ ਹੈ, ਕਿਹੜਾ ਪਿੰਡ?
ਮੇਰਾ ਪਿੰਡ ਮੰਗਲੀ ਖਾਸ ਹੈ ਜੀ, ਰਾਹੋਂ ਰੋਡ ਮੰਗਲੀ ਖਾਸ।
ਇਹ ਕਿੱਥੇ ਹੁਣ ਕਿੱਥੇ ਹੈਗੇ ਆ?
ਅਸੀਂ ਇਸ ਟਾਈਮ ਸਸਰਾਲੀ ਦੇ ਬੰਨ੍ਹ ਤੇ ਖੜੇ ਆ ਜੀ।
ਅੱਛਾ ਅੱਛਾ, ਇੱਥੇ ਅਖੰਡ ਸਾਹਿਬ ਰੱਖੇ ਹੋਏ ਨੇ ਗੁਰੂ ਸਾਹਿਬ ਦੇ, ਇਹ ਕੱਲ੍ਹ ਹੀ ਰੱਖੇ ਗਏ ਨੇ ਕੀ ਕਿਸ ਕਰਕੇ?
ਤੇ ਜਿਹੜੇ ਸਾਡੇ ਅਖੰਡ ਪਾਠ ਸਾਹਿਬ ਮਹਾਰਾਜ ਦੇ ਰੱਖੇ ਗਏ ਆ ਜੀ, ਪਹਿਲਾਂ ਇੱਕ ਅਖੰਡ ਪਾਠ ਸਾਹਿਬ ਰੱਖੇ ਗਏ ਸੀਗੇ, ਉਹਨਾਂ ਦੇ ਭੋਗ ਪੈ ਗਏ ਜੀ, ਤੇ ਇੱਕ ਅਖੰਡ ਪਾਠ ਸਾਹਿਬ ਦੇ ਸਵੇਰੇ ਭੋਗ ਪੈਣੇ ਆ ਜੀ। ਇਹ ਅਸੀਂ ਮਹਾਰਾਜ ਅੱਗੇ ਅਰਦਾਸ ਬੇਨਤੀ ਮਹਾਰਾਜ ਅੱਗੇ ਕਰਦੇ ਆ। ਅਹ ਨਿਰੰਤਰ ਜਿਹੜੇ ਸਾਹਿਬ ਪਾ- ਅਖੰਡ ਪਾਠ ਸਾਹਿਬ ਚੱਲ ਰਹੇ ਆ, ਹੋ ਸਕਦਾ ਕੱਲ੍ਹ ਫੇਰ ਵੀ ਆਰੰਭ ਕਰਾਉਣ। ਇਹ ਜਿਹੜੇ ਇੱਥੇ ਸਾ- ਸੰਤ ਸਤਨਾਮ ਸਿੰਘ ਸਸਰਾਲੀ ਕਲੋਨੀ ਤੋਂ ਆ, ਇਹ ਅਖੰਡ ਪਾਠ ਸਾਹਿਬ ਉਹਨਾਂ ਵੱਲੋਂ ਰਖਾਏ ਗਏ ਆ। ਤੇ ਇਹ ਬਸ ਚਲੋ ਮਹਾਰਾਜ ਕ- ਖਵਾਜਾ ਬਲੀ ਦੇ ਅੱਗੇ ਅਰਦਾਸ ਬੇਨਤੀ ਕਰਨ ਵਾਸਤੇ ਜਿਹੜਾ ਕਰ ਰਹੇ ਆ।
ਕਾਹਦੇ ਲਈ ਰਖਾਏ ਗਏ ਸਰ?
ਸਾਰੇ ਨਗਰ ਜਿੰਨਾ ਵੀ ਏਰੀਆ ਸਾਡਾ, ਜਿਹਨੂੰ ਢਾਹ ਲੱਗਣ ਕਰਕੇ ਸਾਰਾ ਜਿਹੜਾ ਏਰੀਆ ਵਾ ਸਾਡਾ, ਐਸ ਐਸੀ ਅਰਦਾਸ ਬੇਨਤੀ ਮਹਾਰਾਜ ਨੂੰ ਕਰ ਰਹੇ ਆ ਵੀ ਸਾਨੂੰ ਜਿੰਨੀ ਵੀ ਸ਼ਾਂਤੀ ਹੋ ਸਕੇ, ਪਰਮਾਤਮਾ ਕਿਰਪਾ ਕਰੇ ਸੱਚੇ ਪਾਤਸ਼ਾਹ।
ਕਿ ਸ਼ਾਂਤ ਹੋਵੇ।
ਇਹ ਸਾਡਾ ਏਰੀਆ ਬਹੁਤ ਪਹਿਲਾਂ ਹੀ ਗਰੀਬ ਦਬਕੇ ਵਾਲਾ ਏਰੀਆ ਵਾ ਤੇ ਇਹਦਾ ਬਚਾਅ ਹੋ ਸਕੇ, ਇਸ ਕਰਕੇ ਸਾਰਾ ਵੀ ਮਤਲਬ ਇਹ ਗਵਰਨਮੈਂਟ।
ਭਾਈ ਜੀ, ਕੀ ਨਾਮ ਹੈ ਤੁਹਾਡਾ?
ਅਮਨ ਸਿੰਘ ਜੀ।
ਪਿੰਡ?
ਇਹਦੇ ਸਸਰਾਲੀ ਕਲੋਨੀ ਆ ਵੀਰੇ।
ਸਸਰਾਲੀ ਕਲੋਨੀ।
ਅੱਛਾ, ਇੱਥੇ ਗੁਰੂ ਸਾਹਿਬ ਦਾ ਅਖੰਡ ਪਾਠ ਚੱਲ ਰਿਹਾ ਵਾ, ਕਾਹਦੇ ਲਈ?
ਹਾਂਜੀ, ਅਖੰਡ ਪਾਠ ਚੱਲ ਰਿਹਾ ਜੀ ਬਸ ਹਜ਼ੂਰੀ ਲਈ। ਇਹ ਸੰਤ ਸਤਨਾਮ ਸਿੰਘ ਜੀ ਅਖੰਡ ਪਾਠ ਹੈ ਜੀ, ਪ੍ਰਸ਼ਾਦਾ ਚੱਲ ਰਿਹਾ ਛੇ ਦਿਨਾਂ ਤੋਂ, ਠੀਕ ਹੈ। ਇੱਕ ਅਖੰਡ ਪਾਠ ਦਾ ਭੋਗ ਪੈ ਗਿਆ ਵਾ, ਇੱਕ ਕੱਲ੍ਹ ਹੀ ਪੈ ਜਾਣਾ ਜੀ, ਠੀਕ ਹੈ ਜੀ।
ਇੱਕ ਦਾ ਪੈਣਾ ਜੀ।
ਇਹ ਸੰਤ ਸਤਨਾਮ ਸਿੰਘ ਵੱਲੋਂ ਜੀ
ਸਰਬੱਤ ਦੇ ਭਲੇ ਲਈ,
ਕੱਲ੍ਹ ਹੀ ਰਖਾਏ ਗਏ ਨੇ?
ਭਲੇ ਲਈ ਕਰਾਇਆ,
ਤੇ ਪਿੰਡ ਦੇ ਭਾਈ ਸਰਬੱਤ ਦੇ ਭਲੇ ਲਈ ਜੀ।
ਪਿੰਡ ਦੇ ਭਲੇ ਲਈ ਕਰਾਇਆ ਕਰਾਇਆ ਗਿਆ ਜੀ।
ਜਿਹੜੇ ਹਾਲਾਤ ਵਿਗੜਦੇ ਪਏ ਉਹਨਾਂ ਸਹੀ ਅਰਦਾਸ।
ਹਾਂਜੀ, ਹਾਲਾਤ ਦੇ ਵਿਗੜਦੇ ਕਰਕੇ ਤਾਂ ਕਰਕੇ ਰੱਖੇ।
ਹਾਲਾਤ ਤਾਂ ਵੀਰੇ ਬਹੁਤ ਜ਼ਿਆਦਾ ਵਿਗੜ ਗਏ, ਬਹੁਤ ਜ਼ਿਆਦਾ।
Sir, your good name sir?
ਮੈਂ ਪ੍ਰਦੀਪ ਸਿੰਘ ਬੈਂਸ ਹਾਂ ਜੀ, ਐਸਡੀਐਮ ਪਾਇਲ, ਮੈਂ ਡਿਊਟੀ ਤੇ ਇੱਥੇ। ਓਕੇ।
ਅੱਛਾ ਸਰ, ਸਸਰਾਲੀ ਦੇ ਮੌਕੇ ਦੇ ਉੱਤੇ ਤੁਸੀਂ ਖੜੇ ਹੋ, ਇਹ ਕੀ ਹਾਲਾਤ ਨੇ ਇਸ ਵੇਲੇ ਮੌਜੂਦਾ?
ਹਾਂਜੀ। ਹਾਲਾਤ ਤਾਂ ਹੁਣ ਮਤਲਬ ਫਲੱਡ ਲਾਈਕ ਸਿਚੁਏਸ਼ਨ ਤਾਂ ਵਿਦਨ ਰਿਵਰ ਤਾਂ ਹੈਗੀ ਹੋਈ ਆ, ਪਾਣੀ ਜ਼ਿਆਦਾ ਆ, ਪਰ ਅਦਰਵਾਈਜ਼ ਅੰਡਰ ਕੰਟਰੋਲ ਹੀ ਆ। ਹੁਣ ਜਿਹੜਾ ਲੈਵਲ ਚੱਲ ਰਿਹਾ ਉਹ ਲੈਵਲ ਠੀਕ ਹੈ। ਇਹਦੇ ਤੇ ਆ ਥੋੜਾ ਜਿਹਾ ਡਾਊਨ ਸੀਗਾ, ਜਿਹੜਾ ਇੱਕ ਖੇਤ ਇੱਧਰ ਡਾਊਨ ਸੀਗਾ, ਉਹਦੇ 'ਚ ਬਾਹਰ ਬੰਨ ਬਣਾ ਕੇ ਜਿਹਨੇ ਮਤਲਬ ਹੁਣ ਉਹ ਬੰਨ ਤੇ ਠੀਕ ਹੈ। ਮਤਲਬ ਪਾਣੀ ਜਿਹੜਾ ਲੈਵਲ ਚੱਲ ਰਿਹਾ ਦਰਿਆ ਦਾ, ਉਹ ਜਿਹੜਾ ਉੱਥੇ ਹੀ ਕਟਿੰਗ ਦਰਿਆ ਕਰ ਰਿਹਾ ਸੀਗਾ ਜਾਂ ਕਰ ਰਿਹਾ, ਉਹ ਤਾਂ ਥੋੜਾ ਹੈਗਾ ਹੀ ਆ, ਤੇ ਮਤਲਬ ਅਦਰਵਾਈਜ਼ ਅੰਡਰ ਕੰਟਰੋਲ ਆ। ਕੋਈ ਇਹੋ ਜਿਹੀ ਕੋਈ ਫਲੱਡ ਲਾਈਕ ਬਾਹਰ ਸਿਚੁਏਸ਼ਨ ਕੋਈ ਨਹੀਂ ਹੈਗੀ ਦਰਿਆ।
ਸਰ, ਬੰਨ ਟੁੱਟਣ ਦੀ ਜਿਹੜੀ ਹੈ ਗੱਲ ਕਹੀ ਜਾ ਰਹੀ ਹੈ, ਬੰਨ ਟੁੱਟਿਆ ਵਾ ਜਾਂ ਨਹੀਂ ਟੁੱਟਿਆ?
ਬੰਨ ਖੋਰਾ ਲੱਗਿਆ, ਬੰਨ ਨੂੰ ਪਾਣੀ ਜਦੋਂ ਚੱਲਦਾ ਨਾ ਜੀ, ਇੱਥੇ ਇੱਧਰਲੇ ਪਾਸੇ ਕਟਿੰਗ ਕਰ ਰਿਹਾ ਪਾਣੀ, ਬੰਨ ਬੰਨ ਅਹ ਬੰਨ ਦੇ ਨਾਲ ਪਾਣੀ ਆਇਆ ਹੋਇਆ, ਉਹਦੇ ਕਰਕੇ ਉਹ ਕਟਿੰਗ ਹੋ ਰਹੀ ਹੈ। ਪਰ ਜਿਹੜੇ ਬਾਹਰ ਹੈ, ਪਾਣੀ ਨਾਲੋਂ ਜਿਹੜੀ ਬਾਹਰ ਜ਼ਮੀਨ ਆ ਉਹ ਬੰਨ ਨਾਲ ਉੱਚੀ ਆ, ਜਿਹੜੀ ਨੀਵੀਂ ਸੀ ਇਹਦੇ ਆਸੇ-ਪਾਸੇ ਆ ਬੰਨ ਬਣਾ ਕੇ ਇਹਨੂੰ ਮਤਲਬ ਜਿਹੜਾ ਅੰਦਰ ਵੀ ਪਾਣੀ ਬਾਹਰ ਆ ਰਿਹਾ ਉਹ ਅੰਡਰ ਕੰਟਰੋਲ ਕੀਤਾ ਹੋਇਆ ਕੋਈ।
ਸਰ, ਕਹਿ ਸਕਦੇ ਕਿ ਮਤਲਬ ਥੋੜਾ ਜਿਹਾ ਬੰਨ ਟੁੱਟਿਆ ਔਰ ਉਸ ਨੂੰ ਆਰਜੀ ਬੰਨ ਦੇ ਨਾਲ ਹੁਣ ਰੋਕਿਆ ਜਾ ਰਿਹਾ?
ਨਹੀਂ ਟੁੱਟ- ਨਹੀਂ ਨਹੀਂ ਬਾਹਰਲੇ ਪਾਸੇ ਬੰਨ ਤੋਂ ਬਾਹਰ ਵੀ ਜਿਹੜਾ ਕੋਈ ਪਾਣੀ ਮਤਲਬ ਆਇਆ ਪਾਣੀ ਤਾਂ ਉਹ ਅੰਡਰ ਕੰਟਰੋਲ ਹੀ ਹੈ, ਕੁਝ ਨਹੀਂ ਹੈਗਾ। ਥੋੜਾ ਜਿਹਾ ਬਾਹਰ ਖੇਤ ਪਾ- ਨੀਵੇਂ ਸੀਗੇ, ਉਹਨੂੰ ਬੰਨ ਬਣਾ ਕੇ ਉਹਨੂੰ ਮਤਲਬ ਸੈੱਟ ਕੀਤਾ ਹੋਇਆ। ਕੋਈ ਮਤਲਬ ਇਹੀ ਜਿਹੀ ਪੈਨਿਕ ਕਰਨ ਵਾਲੀ ਕੋਈ ਗੱਲ ਨਹੀਂ ਹੈਗੀ।
ਨਹੀਂ, ਸਾਫ਼ ਲਫ਼ਜ਼ਾਂ 'ਚ ਅਸੀਂ ਇੱਕ ਚੀਜ਼ ਸਮਝਣਾ ਚਾਹੁੰਦੇ ਹਾਂ ਕਿ ਬੰਨ ਟੁੱਟਿਆ ਹੋਇਆ ਜਾਂ ਨਹੀਂ ਟੁੱਟਿਆ, ਕਿਉਂਕਿ ਐਕਚੁਅਲੀ ਪ੍ਰਸ਼ਾਸਨਿਕ ਅਧਿਕਾਰੀਆਂ ਨਾਲ ਵੀ ਅਸੀਂ ਗੱਲ ਕੀਤੀ ਤਾਂ ਉਹਨਾਂ ਦਾ ਕਹਿਣਾ ਕਿ ਬੰਨ ਟੁੱਟਿਆ ਜ਼ਰੂਰ ਹੈ, ਪਰ ਉਸ ਨੂੰ ਕੰਟਰੋਲ ਕਰ ਦਿੱਤਾ ਗਿਆ।
ਹਾਂ ਹਾਂ, ਕੰਟਰੋਲ ਚ ਆ ਬੰਨ। ਬੰਨ ਜਿਹੜਾ ਜਿੱਥੇ ਟੁੱਟੇ ਬਾ ਤਾਂ ਹੀ ਪਾਣੀ ਬਾਹਰ ਆਇਆ ਨਾ। ਜੇ ਕੋਈ ਬੰਨ ਤੋਂ ਬਾਹਰ ਪਾਣੀ ਆਇਆ, ਉਹ ਸੀਪੇਜ ਕਰਕੇ ਆ ਗਿਆ ਜਾਂ ਕਿਵੇਂ ਆ ਗਿਆ, ਤਾਂ ਉਹਦੇ ਲਈ ਬਾਹਰ ਜਿਹੜਾ ਗਦ- ਜਿੱਥੇ ਜਿਹੜੀ ਜ਼ਮੀਨ ਨੀਵੀਂ ਸੀਗੀ ਉਹਦੇ ਤੇ ਬੰਨ ਲਾ ਕੇ ਉਹਨੂੰ ਕੰਟਰੋਲ। ਹੁਣ ਮਤਲਬ ਜਿਹੜਾ ਅ, ਅ, ਦਰਿਆ 'ਚ ਪਾਣੀ ਚੱਲ ਰਿਹਾ ਉਹ ਲੈਵਲ ਤੇ ਆਪਾਂ ਇੱਧਰ ਵੱਡਾ ਬੰਨ ਲਾ ਕੇ ਜਿਹੜੇ ਨੀਵੇਂ ਖੇਤ ਸੀ, ਬਾਕੀ ਤਾਂ ਉੱਚੇ ਖੇਤ ਨੇ, ਮਤਲਬ ਜਿਹੜਾ ਬਾਕੀ ਬੰਨ ਦੇ ਨਾਲ ਅ, ਚੱਲ ਰਿਹਾ ਪਾਣੀ ਉਹ ਬਾਹਰ ਖੇਤ ਉੱਚੇ ਨੇ, ਉਹ ਅੰਡਰ ਕੰਟਰੋਲ ਹੀ ਆ। ਵਾਹਿਗੁਰੂ ਦੀ ਮਿਹਰ ਆ, ਹਜੇ ਤੱਕ ਮਤਲਬ ਠੀਕ ਹੈ ਮਤਲਬ।
ਕਹਿ ਸਕਦੇ ਕਿ ਪਿੰਡਾਂ ਤੱਕ ਪਾਣੀ ਨਹੀਂ,
ਨਹੀਂ, ਹਜੇ ਕੋਈ ਹਜੇ ਇਹੀ ਜਿਹੀ ਕੋਈ ਪੋਜੀਸ਼ਨ ਹਜੇ ਨਹੀਂ, ਖੇਤਾਂ ਤੱਕ ਵੀ ਹੈ ਨਹੀਂ, ਆਹੀ ਖੇਤ ਤੱਕ ਆ, ਜਿਹੜੇ ਆਹ ਖੇਤ ਇੱਕ ਨੀਵਾਂ ਖੇਤ ਸੀ, ਇਹਨੂੰ ਅਸੀਂ ਮਤਲਬ ਬਾਹਰ ਇਹਦੇ ਆਸੇ-ਪਾਸੇ ਬੰਨ ਲਾ ਕੇ ਇਹਨੂੰ ਕੰਟਰੋਲ ਕੀਤਾ ਹੋਇਆ।
ਸਿਰਫ ਖੇਤਾਂ ਤੱਕ ਹੀ ਰਹਿ ਗਿਆ।
ਇਹ ਇਹ ਵੀ ਕੋਈ ਦਿੱਕਤ ਵਾਲੀ ਗੱਲ ਨਹੀਂ।
ਤੇ ਆਹ ਜਿਹੜੇ ਵਲੰਟੀਅਰ ਲੱਗੇ ਹੋਏ ਨੇ, ਕੌਣ?
ਹਾਂ, ਸਾਰੇ ਬਹੁਤ ਕੰਮ ਕਰ ਰਹੇ ਨੇ, ਸਾਰੇ ਹੀ ਪਿੰਡਾਂ ਵਾਲੇ, ਸਾਰੇ ਬਾਬਾ ਜੀ ਹੋਣੀ, ਸਾਰੇ ਇਹ ਸੰਸਥਾ ਵਾਲੇ, ਸਾਰੇ ਬਹੁਤ ਬੜੀ ਸ਼ਿੱਦਤ ਨਾਲ ਸਾਰੇ ਲੱਗੇ ਹੋਏ ਨੇ, ਸਾਰੀ ਪੂਰੀ ਹੈਲਪ ਕਰਾ ਰਹੇ ਨੇ। ਸਾਰੇ ਮਹਿਕਮੇ ਇੱਥੇ ਨੇ, ਡਰੇਨੇਜ ਵਾਲੇ ਇੱਥੇ ਨੇ, ਬੀਡੀਓ ਸਾਹਿਬ, ਤਹਿਸੀਲਦਾਰ ਸਾਹਿਬਾਨ, ਈਓ ਸਾਹਿਬ ਅ, ਗਲਾਡਾ ਤੋਂ ਆਏ ਹੋਏ ਨੇ, ਅ, ਤੇ ਅਸੀਂ ਸਾਰੇ ਜਾਣੇ ਮਤਲਬ ਲੱਗੇ ਹੋਏ ਆ, ਸਾਰੀ ਸਾਰੇ ਲੱਗੇ ਹੋਏ ਨੇ ਪਿੰਡਾਂ ਵਾਲੇ ਆ ਕੇ, ਸਾਰਿਆਂ ਦੀ ਹੈਲਪ ਜਿਹੜਾ ਜੋ ਕਰ ਸਕਦਾ ਲੱਗੇ ਹੋਏ।
ਸਵੇਰ ਤੱਕ ਸਥਿਤੀ ਬਦਲ ਸਕਦੀ ਹੈ ਕੰਟਰੋਲ?
ਅਬ ਸ਼ਾਇਦ ਰਾਤ ਨੂੰ ਪਤਾ ਲੱਗਿਆ ਸੀ ਵੀ ਸ਼ਾਇਦ ਡਾਊਨ ਹੋਵੇ, ਡੇਢ ਦੋ ਕੁ ਵਜੇ ਪਾਣੀ ਡਾਊਨ ਹੋ ਗਿਆ, ਤਾਂ ਇਹ ਵੀ ਜਿਹੜਾ ਬਾਹਰ ਵੀ ਆਪਾਂ ਨੂੰ ਦਿਖ ਰਿਹਾ ਪਾਣੀ, ਇਹ ਵੀ ਵਾਪਸ ਅੰਦਰ ਚਲਾ ਜਾਊਗਾ, ਕੋਈ ਦਿੱਕਤ ਨਹੀਂ। ਇਹ ਨੀਵੇਂ ਕਰਕੇ ਆ ਗਿਆ ਇਹਦੇ ਚ, ਅਦਰਵਾਈਜ਼ ਹਜੇ ਉਹੀ ਜੀ ਕੋਈ ਕੰਡੀਸ਼ਨ ਨਹੀਂ ਵੀ ਬਾਹਰ ਆ ਕੇ ਕੋਈ ਅਹ, ਲੋਕਾਂ ਨੂੰ ਅਪੀਲ ਆ ਵੀ ਪੈਨਿਕ ਨਾ ਕਰੋ, ਕੋਈ ਪੈਨਿਕ ਹਜੇ ਪੈਨਿਕ ਕਰਨ ਵਾਲੀ ਕੋਈ ਗੱਲ ਨਹੀਂ ਹੈਗੀ ਇਹ ਜੀ।
ਲੋਕਾਂ ਨੂੰ ਕੀ ਅਪੀਲ ਹੈ?
ਕੋਈ ਦਰਿਆ ਦੇ ਬਾਹਰ ਫਲੱਡ ਲਾਈਕ ਸਿਚੁਏਸ਼ਨ ਨਹੀਂ ਹੈਗੀ, ਦਰਿਆ ਦੇ ਅੰਦਰ ਜ਼ਰੂਰ ਮਤਲਬ ਪਾਣੀ ਕਾਫੀ ਹੈਗਾ ਤੇ ਉਹ ਚਲੋ ਉਹ ਤਾਂ ਹੁਣ ਸੀਜ਼ਨ ਹੀ ਆ, ਉਹਦੇ ਤੇ ਤਾਂ ਹੈਗੀ ਹੈ।